ਆ ਨਾ ਦੋਸਤੋ, ਕਾਟੋ ਦਾ ਬੱਚਾ ਹੈਗਾ। ਅੱਜ ਤੋਂ 2-3 ਦਿਨ ਪਹਿਲਾਂ ਨਾ ਇੱਥੇ ਸੜਕ ਤੇ ਕਾਟੋ ਮਰੀ ਪਈ ਸੀ ਤੇ ਅੱਜ ਉਹ 2-3 ਦਿਨਾਂ ਬਾਅਦ ਅਚਾਨਕ ਚੀਂ ਚੀਂ ਸੁਣੀ ਜਦੋਂ, ਤੇ ਮੈਂ ਦੇਖਿਆ ਤਾਂ ਇਹ ਕਾਟੋ ਦਾ ਬੱਚਾ ਨਾ ਤਾਹਾਂ ਤੋਂ ਨੀਚੇ ਪਸ਼ੂਆਂ ਦੀ ਖੁਰਨੀ ਕੋਲੇ ਡਿੱਗਿਆ ਪਿਆ। ਚਲੋ ਮੈਂ ਚੱਕ ਲਿਆ ਤੇ ਮੈਨੂੰ ਅੰਦਾਜ਼ ਹਿਸਾਬ ਜਿਹਾ ਲਾਇਆ ਵੀ ਜੀ ਕੋ ਇਹਨਾਂ ਦੀ ਮਾਂ ਮੰਨ ਲਓ ਉਹੀ ਸੀਗੀ, ਵਾਪਸ ਨਹੀਂ ਆਈਗੀ, ਇਹ ਤਾਂ ਹੀ ਕੁਰਲਾਉਂਦੇ ਆ। ਤੇ ਇਹ ਬਾਹਰ ਭੁੱਖੇ ਮਰਦੇ ਬਾਹਰ ਨਿਕਲ ਕੇ ਡਿੱਗ ਪਿਆ ਕਿਤੇ। ਚਲੋ ਆਪਾਂ ਸਰਿੰਜ ਨਾਲ ਦੁੱਧ ਪਿਆ ਕੇ ਦੇਖਦੇ ਆਂਗੇ, ਜੇ ਮੰਨ ਲਓ ਵੀ ਪੀਤਾ ਤਾਂ ਦੇਖਦੇ ਹਾਂ, ਇੰਨੇ ਪਤਾ ਲੱਗ ਜੂਗਾ। ਛਾਂ ਆਪਾਂ ਡੱਬੇ 'ਚ ਪਾ ਕੇ ਇਹਨੂੰ ਧਰਾਂਗੇ ਦੁੱਧ ਪਿਆ ਕੇ, ਜੇ ਆ ਕਾਟੋ ਆ ਗਈ ਤਾਂ ਲੈ ਜੂ ਚੱਕ ਕੇ, ਤੇ ਨਹੀਂ ਫਿਰ ਆਪਾਂ ਕੋਸ਼ਿਸ਼ ਕਰਾਂਗੇ, ਪੂਰੀ ਵਾਹ ਲਾਵਾਂਗੇ ਬਚਾਉਣ ਦੀ। ਹੁਣ ਦੋਸਤੋ ਅੱਜ ਹੋ ਗਏ 3-4 ਦਿਨ ਹੋ ਚੱਲੇ ਆ, ਕਾਟੋ ਨਹੀਂ ਆਈਗੀ ਤੇ ਬੱਚੇ ਇੱਕ ਹੋਰ ਲੱਭ ਗਿਆ। ਮੰਨ ਲਓ ਵੀ ਘੋਰਨਾ ਜਿਹੜਾ ਛੱਤ ਦੇ ਵਿੱਚ ਥੋੜ੍ਹਾ ਜਿਹਾ ਕਸੂਤਾ ਹੈਗਾ, ਨਾ ਤਾਂ ਉਹਦੇ 'ਚ ਹੱਥ ਪੈਂਦਾ, ਇੱਕ ਹੋਰ ਆ ਗਿਆ ਬਾਹਰ ਨੂੰ। ਤੇ ਆਪਾਂ ਦੋਨਾਂ ਨੂੰ ਪੂਰੀ ਕੋਸ਼ਿਸ਼ ਕਰਦੇ ਹਾਂ ਬਚਾਉਣ ਦੀ। ਤੇ ਡੱਬੇ 'ਚ ਪਾ ਰੱਖਿਆ, ਰੂੰ ਧਰਤੀ, ਕੱਪੜੇ ਲੀਰਾਂ ਧਰਤੀਆਂ, ਇੱਕ ਸਰਿੰਜ ਨਾਲ ਦੁੱਧ ਲਾ ਕੇ ਮੂੰਹ ਨਾਲ ਕੋਸ਼ਿਸ਼ਾਂ ਕਰਦੇ ਆਂ। ਵੈਸੇ ਪਿਆਉਣਾ ਨਹੀਂ ਆਉਂਦਾ ਗਾ, ਇੱਕ ਹੈ ਜਮਾ ਮਾੜੇ ਮਾੜੇ, ਕਈ ਵਾਰੀ ਦੁੱਧ ਵਿਚਾਰਿਆਂ ਦੇ ਨੱਕ 'ਚ ਵੀ ਵੜ ਜਾਂਦਾ ਗਾ ਜਦੋਂ ਸਰਿੰਜ ਮੰਨ ਲਓ ਵੀ ਉੱਧਰੋਂ ਉਹ ਪੈਂਦੀ ਹੈ। ਹੁਣ ਆਪਾਂ ਕੋਸ਼ਿਸ਼ ਕਰੀ ਜਾਂਦੇ ਆਂਗੇ ਦੋਨਾਂ ਨੂੰ ਬਚਾਉਣ ਦੀ, ਜੇ ਬਚਣਗੇ ਤਾਂ ਦੁੱਧ ਰੋਜ਼ਾਨਾ ਪਿਆਉਣੇ ਅੱਜ ਤਿੰਨ।
ਹੁਣ ਇਹ ਘਰੇ ਹੈ ਨਹੀਂ ਗੇ, ਹੁਣ ਦੁੱਧ ਪਿਆਉਣ ਲੱਗੇ ਸੀਗੇ ਆਪਾਂ। ਤੇ ਵੈਸੇ ਤਾਂ ਦੁੱਧ ਪਿਆਉਣਾ ਨਹੀਂ ਆਉਂਦਾ, ਚਲੋ ਫਿਰ ਵੀ ਜਦੋਂ ਚੂੰ ਚੂੰ ਕਰਦੇ ਆ ਨਾ, ਵਿਚਾਰਿਆਂ ਦਾ ਤਰਸ ਜਿਹਾ ਆਉਂਦਾ। ਚਲੋ ਮੈਂ ਕਿਹਾ ਪਿਆ ਕੇ ਦੇਖ ਲੈਂਦੇ ਹਾਂ, ਪਰ ਪੀਂਦੇ ਨਹੀਂ ਗੇ। ਐਂ ਡਰ ਜਿਹਾ ਵੀ ਲੱਗਦਾ ਕਿਤੇ ਨੱਕ ਵਿੱਚ ਦੀ ਦੁੱਧ ਨਾ ਨਿਕਲ ਜੇ।
ਉਹ ਪੂਰਾ ਭੱਜਣ ਲੱਗ ਗਿਆ। ਹਾਂ। ਤਾਂ ਕਰੇ ਵੀ ਬਹੁਤ ਡਰ ਹੋ ਗਿਆ। ਮਾੜਾ ਸਾਫ਼ ਕਰ ਲਈਏ। ਲੈ ਭਾਈ, ਤੂੰ ਜਿੱਥੇ ਕਿਤੇ ਗਿੱਲਾ ਹੋ ਗਿਆ ਮਾੜਾ ਮੋਟਾ ਕਿਤੋਂ।
ਲੁਕੋ ਦੇ ਇਹਨਾਂ ਨੂੰ।
ਲੁਕੋਣਾ ਲੈ। ਠੰਡ ਨਾ ਲੱਗੇ ਰਾਤ ਨੂੰ। ਇਹ ਤਾਪਮਾਨ ਵੀ ਕਹਿੰਦੇ ਵਾਹਵਾ ਰੱਖਣਾ ਪੈਂਦਾ ਇਹਨਾਂ ਨੂੰ ਗਰਮ। ਜਮਾਂ ਬੰਦ ਰੱਖਣੇ ਪੈਂਦੇ ਆ, ਕੱਲ੍ਹ ਦੁੱਧ ਪੀਂਦੇ। ਲੈ ਭਾਈ, ਜਗ੍ਹਾ ਪੈਂਦਾ ਤੇਰਾ ਚੱਕ। ਹੁਣ ਲੁਕ ਜਾ।
ਸੌਂ ਜਾਓ।
ਤਾਂ ਇੱਧਰੋਂ ਪਰਸੋਂ ਨਿਕਲ ਕੇ ਡੱਬੇ ਚੋਂ ਨਾ ਮੋਰੀ ਵਿੱਚ ਦੀ ਤੇ ਆਪੇ ਬਾਹਰ ਫਿਰੇ। ਹੁਣ ਇਕੱਠੇ ਜਿਹੇ ਹੋਏ, ਭੁੱਖ ਲੱਗੀ ਫਿਰ ਇੱਕ ਤਰ੍ਹਾਂ ਇਕੱਠੇ ਜਿਹੇ ਹੋ ਗਏ। ਇਹ ਚੱਕ।
ਦੁੱਧ ਪੀਣਾ ਹੁੰਦਾ ਨਾ ਉਹਨੇ ਸਾਰਾ 1 ml, ਦੋਨਾਂ ਨੇ 1 ml ਤੋਂ ਵੀ ਘੱਟ। ਆਹ ਮਰੀਜ਼ ਦੀ ਲੰਘਿਆ।
ਹੂੰ।
ਹੁਣ ਜਾਲੀ ਵਾਲਾ ਹੋ ਗਿਆ, ਤਾਂ ਅੰਦਰ ਹੀ ਰੱਖਦੇ, ਤੜਕੇ ਭਰਾਂਗੇ।
ਰੱਖ ਦੇ ਦੋ।
ਇਹਨਾਂ ਦੀ ਅਸੀਂ ਦਿਨ ਰਾਤ ਵਿਚਾਰਿਆਂ ਦੀ ਸੇਵਾ ਕਰਦੇ ਸੀ। ਅੱਜ ਸਾਡਾ ਨੰਨਾ ਮੁੰਨਾ ਬੱਚਾ ਇੱਕ ਹੋਰ ਚੱਲ ਗਿਆ। ਇੱਕ ਵਿਚਾਰਾ ਪਹਿਲਾਂ ਚੱਲ ਗਿਆ 5 ਕੁ ਦਿਨਾਂ ਦਾ ਹੋ ਕੇ, ਤੇ ਆਹ ਮੇਰਾ ਖਿਆਲ ਵੀ 12-13 ਦਿਨਾਂ ਦਾ ਹੋ ਗਿਆ ਸੀਗਾ, ਅੱਜ ਫੇਰ ਚੱਲ ਵਸਿਆ। ਹਿੰਦੀ 'ਚ ਕਹਿ ਦਿੰਦੇ ਇਹਨੂੰ ਗਲਹਿਰੀ, ਆਪਾਂ ਕਹਿੰਦੇ ਪੰਜਾਬੀ 'ਚ ਕਾਟੋ। ਬਹੁਤ ਪੁੱਤਾਂ ਵਾਂਗੂ ਸੇਵਾ ਕਰੀ ਸੀ ਵਿਚਾਰੇ ਦੀ, ਚੱਲ ਵਸਿਆ। ਚਲੋ ਹੁਣ ਵਿਚਾਰੇ ਤੇ ਕੱਪੜਾ ਪਾ ਕੇ ਲਪੇਟ ਕੇ ਦੱਬ ਕੇ ਆਉਣੇ ਆ।
ਤਾਂ ਵਿਚਾਰੇ ਵਧੀਆ ਉਹ ਲੰਘ
ਬੜਾ ਰੀਝ ਨਾਲ ਪਾਲਣ ਲੱਗੇ ਸੀਗੇ ਵਿਚਾਰੇ ਡਾਰ ਹੋ ਜਾਣ, ਫਿਰ ਆਜ਼ਾਦ ਹੋ ਜਾਣਗੇ।
ਤਾਂ ਬਾਹਲਾ ਸੋਹਣਾ ਸੀਗਾ, ਚਾਚਾ ਲੱਗਦਾ
ਇਹਨਾਂ ਨੂੰ ਕਾਟੋ ਜਨਮ ਦੇ ਕੇ ਮੁੜ ਕੇ ਪਤਾ ਨਹੀਂ ਤਾਂ ਸੜਕ ਪਾਰ ਕਰਦੀ ਕਿਸੇ ਦੇ ਥੱਲੇ ਆ ਗਈ ਤੇ ਪਤਾ ਨਹੀਂ ਭੁੱਲ ਗਈ, ਮੁੜ ਕੇ ਉਹ ਵਾਪਸ ਨਹੀਂ ਆਈ।
ਵਿਚਾਰਾ।
ਤੇ ਆਪਾਂ ਸਾਂਭਣੇ ਸ਼ੁਰੂ ਕਰਤੇ ਤਾਂ।
ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਏ ਸੀਗੇ ਆਪਾਂ ਖੇਤ ਵਾਲੇ ਘਰੇ, ਖੇਤ ਵਾਲੇ ਘਰ ਦੀ ਆਏ ਸੀ ਸਫਾਈ ਕਰਨ ਤੇ ਇੱਥੇ ਸੀ ਆਪਣੀ ਵੀਡੀਓ ਦਾ ਸ਼ੂਟ। ਤੇ ਜੇ ਕਿਸੇ ਹੋਰ ਭੈਣ ਭਾਈ ਨੇ ਵੀ ਇਸ ਘਰ ਦੀ ਵੀਡੀਓ ਦਾ ਸ਼ੂਟ ਕਰਨਾ ਹੋਵੇ ਤਾਂ ਜ਼ਰੂਰ ਕਰ ਸਕਦਾ, ਇਹ ਘਰ ਆਪਣਾ ਵਿਹਲਾ ਹੀ ਹੁੰਦਾ ਗਾ। ਤੇ ਆਹ ਸੀ ਜੀ ਆਪਣੇ ਕੁੱਜੇ ਪੰਛੀਆਂ ਵਾਸਤੇ ਜੀ, ਇਹ ਆਪਾਂ ਆਲਣੇ ਬਣਾਉਣ ਲੱਗਦੇ ਆ। ਇੱਕ ਮਿੰਟ, ਮੈਂ ਬੈਕ ਕੈਮਰੇ ਪੰਛੀਆਂ ਵਾਸਤੇ ਆਪਾਂ ਇਹਨਾਂ ਨੂੰ ਤਿਆਰ ਕਰਦੇ ਹਾਂ। ਪਹਿਲਾਂ ਇੱਥੇ ਰੰਗ ਕਰਾਂਗੇ ਤੇ ਪਹਿਲਾਂ ਆਪਾਂ ਨੇ ਲਿਆ ਕੇ ਕੁੱਜੇ ਇਹਨਾਂ ਦੇ ਵਿੱਚ ਗਲੀਆਂ ਕੱਢੀਆਂ ਨੇਗੀਆਂ, ਗਲੀਆਂ ਕੱਢ ਕੇ ਆਪਾਂ ਲਾਏ ਨੇ ਪੰਛੀਆਂ ਵਾਸਤੇ। ਥੋੜੇ ਜਿਹੇ ਆਪਾਂ ਨੇ ਲਾ ਵੀ ਦਿੱਤੇ, ਤੁਹਾਨੂੰ ਦਿਖਾ ਵੀ ਦਿੰਨੇ ਆਂਗੇ। ਆਹ ਤਾਂ ਆਪਣੇ ਕੋਲ ਡੱਬੇ ਵਾਧੂ ਪਏ ਸੀਗੇ ਤੇ ਆਹ ਡੱਬਿਆਂ 'ਚ ਬਣਾ ਤੇ ਕੁਛ ਚਿੜੀਆਂ ਰਹਿਣ ਵੀ ਲੱਗ ਗਏ, ਉਹ ਵੀ ਦਿਖਾਵਾਂਗੇ ਤੁਹਾਨੂੰ। ਇੱਕ ਆਹ ਸੀ, ਇੱਕ ਆਹ ਸੀ ਤੇ ਇੱਕ ਉਹ ਕੁੱਜਾ ਲਾਇਆ ਖੰਭੇ ਤੇ ਆਪਾਂ ਨੇ। ਤੇ ਬਾਕੀ ਹਜੇ ਆਪਾਂ ਤਿਆਰੀ ਕਰਦੇ ਹਾਂ। ਤੇ ਇੱਕ ਆਪਣੇ ਉਹ ਕੁੱਜਾ ਬਣਾਇਆ ਗਾ, ਉਹ ਲਾਇਆ, ਉਹ ਤੇ ਤਾਂ ਚਿੜੀਆਂ ਨੇ ਆਲਣਾ ਪਾ ਲਿਆ, ਆਪਣੇ ਆਪ ਹੀ ਪਾਇਆ। ਇਹਦੇ ਵਿੱਚ ਤਾਂ ਚਿੜੀਆਂ ਰਹਿਣ ਵੀ ਲੱਗ ਗਈਆਂ। ਹੁਣ ਆਪਾਂ ਹੋਰ ਤਿਆਰੀ ਕਰਦੇ ਹਾਂ ਬਣਾਉਣ ਦੀ। ਆਪਾਂ ਇੱਥੇ ਮਾਰ ਲਈ ਪਹਿਲਾਂ ਝਾੜੂ, ਝਾੜੂ ਮਾਰ ਕੇ ਕਰਦੇ ਆਪਾਂ ਸਾਰੇ ਘਰ ਦੀ ਸਫਾਈ। ਤੇ ਕਈ ਦਿਨ ਹੋ ਗਏ ਉਹਦੇ ਅਸੀਂ ਆਪਾਂ ਵੀਡੀਓ ਸ਼ੂਟ ਕਰਨ ਤੇ ਉਦੋਂ ਸਫਾਈ ਕਰੀ ਸੀ, ਅੱਜ ਫੇਰ ਇੱਥੇ ਪੱਤੇ ਪੱਤੇ ਹੋ ਗਏ, ਖਲਿਆਰਾ ਪੈ ਗਿਆ। ਦੇਖੋ ਕਿੰਨੇ ਪੱਤੇ ਹੋ ਗਏ ਤੇ ਖਿੱਲਰ ਗਏ। ਬਹੁਤ ਬੁਰਾ ਹਾਲ ਹੋ ਜਾਂਦਾ ਘਰ ਦਾ, ਸੁੰਨੇ ਘਰ ਦਾ ਬਹੁਤ ਬੁਰਾ ਹਾਲ ਹੋ ਜਾਂਦਾ, ਬਹੁਤ ਜ਼ਿਆਦਾ ਹੀ ਕੂੜਾ ਪੈ ਗਿਆ। ਹੁਣ ਪਹਿਲਾਂ ਆਪਾਂ ਇਸ ਦੀ ਸਫਾਈ ਕਰਦੇ ਹਾਂ ਤੇ ਫਿਰ ਆਪਾਂ ਕਰਾਂਗੇ ਵੀਡੀਓ ਸ਼ੂਟ। ਵੀਡੀਓ ਆਪਣੀ ਆਉਂਦੀ ਹੈ ਦੂਸਰੇ ਚੈਨਲ ਤੇ ਜੱਟ ਮੈਨ PB03, ਤੇ ਉੱਥੇ ਜਾ ਕੇ ਦੇਖ ਸਕਦੇ ਹੋਗੇ।
ਠੀਕ ਆ ਜੀ, ਮਿਲਦੇ ਆਪਾਂ ਥੋੜੀ ਦੇਰ ਬਾਅਦ। ਪਹਿਲਾਂ ਆਪਾਂ ਕਰ ਲਈਏ ਘਰ ਦੀ ਸਫਾਈ, ਫੇਰ ਮਿਲਦੇ ਹਾਂ ਜੀ।
ਆਪਾਂ ਚਿੜੀਆਂ ਦੇ ਆਲਣੇ ਬਣਾ ਕੇ ਲਾਏ ਸੀ ਕੁੱਜੇ, ਉਹ ਸੀ ਤੇ ਉਹਦੇ ਚ ਰਹਿਣ ਲੱਗ ਗਈਆਂ ਚਿੜੀਆਂ। ਹੁਣ ਆਪਾਂ ਕੁੱਜੇ ਹੋਰ ਲੈ ਆਂਦੇ ਪਰਜਾ ਪਤਾ ਤੋਂ, ਘੁਮਿਆਰਿਆਂ ਤੋਂ। ਇੱਧਰ ਖੰਭੇ ਤੇ ਵੀ ਲਾਏ ਨੇਗੇ, ਉਹ ਲੱਗਿਆ ਹੋਇਆ ਸਾਹਮਣੇ। ਹੁਣ ਆਪਾਂ ਹੋਰ ਲਿਆ ਕੇ ਕੁੱਜੇ ਉਹ ਪੈਣ ਸਾਹਮਣੇ, ਇਹਨਾਂ ਤੇ ਰੰਗ ਕਰਦੇ ਆ ਤੇ ਲਾ ਰਹੇ ਆ ਪਿੰਡ ਦੇ ਜਿੰਨੇ ਵੀ ਖੰਭੇ ਆ ਤੇ ਆਪਦੇ ਨੇੜੇ ਤੇੜੇ। ਆਪਾਂ ਹੁਣ ਰੰਗ ਮਾਰਨਾ ਸ਼ੁਰੂ ਕੀਤਾ, ਰੰਗ ਕਰਕੇ ਮੋਹਰੇ ਕੱਢ ਰੱਖੇ ਸਾਰਿਆਂ 'ਚ ਤੇ ਫਿਰ ਟੰਗਾਂਗੇ।
ਹੁਣ ਅਸੀਂ ਕਰਤਾ ਕੁੱਜਿਆਂ ਤੇ ਰੰਗ, ਇਹਨਾਂ ਨੇ ਰੰਗ ਕਰਤਾ ਸੀ ਤੇ ਫਿਰ ਆਪਾਂ ਇਹਨਾਂ ਨੂੰ ਟੰਗਾਂਗੇ ਦਰਖਤਾਂ ਦੇ ਉੱਤੇ, ਜਿੱਥੇ ਵੀ ਚਿੜੀਆਂ ਆ ਜਾ ਕਰਨ। ਰੰਗ ਕੀਤਾ ਜੀ ਇਹਨਾਂ ਨੇ।
ਹੁਣ ਬੁਰਸ਼ ਧੋ ਕੇ ਆਏ ਆ, ਬਸ ਸੁੱਕ ਜਾਣ ਦੇ ਮਾੜੇ, ਫਿਰ ਟੰਗ ਦਾਂਗੇ ਤਾਰ ਲੈ ਕੇ।
ਚੱਲ ਪੁੰਨ ਲੱਗ ਜੂ ਤੈਨੂੰ ਵਿਚਾਰਿਆਂ ਨੂੰ।
ਆਪਾਂ ਚਿੜੀਆਂ ਦੇ ਆਲਣੇ ਬਣਾ ਕੇ ਲਾਏ ਸੀ ਕੁੱਜੇ, ਉਹ ਸੀ ਤੇ ਉਹਦੇ ਚ ਰਹਿਣ ਲੱਗ ਗਈਆਂ ਚਿੜੀਆਂ। ਹੁਣ ਆਪਾਂ ਕੁੱਜੇ ਹੋਰ ਲੈ ਆਂਦੇ ਪਰਜਾ ਪਤਾ ਤੋਂ, ਘੁਮਿਆਰਿਆਂ ਤੋਂ। ਇੱਧਰ ਖੰਭੇ ਤੇ ਵੀ ਲਾਏ ਨੇਗੇ, ਉਹ ਲੱਗਿਆ ਹੋਇਆ ਸਾਹਮਣੇ। ਹੁਣ ਆਪਾਂ ਹੋਰ ਲਿਆ ਕੇ ਕੁੱਜੇ ਉਹ ਪੈਣ ਸਾਹਮਣੇ, ਇਹਨਾਂ ਤੇ ਰੰਗ ਕਰਦੇ ਆ ਤੇ ਲਾ ਰਹੇ ਆ ਪਿੰਡ ਦੇ ਜਿੰਨੇ ਵੀ ਖੰਭੇ ਆ ਤੇ ਆਪਦੇ ਨੇੜੇ ਤੇੜੇ। ਆਪਾਂ ਹੁਣ ਰੰਗ ਮਾਰਨਾ ਸ਼ੁਰੂ ਕੀਤਾ, ਰੰਗ ਕਰਕੇ ਮੋਹਰੇ ਕੱਢ ਰੱਖੇ ਸਾਰਿਆਂ 'ਚ ਤੇ ਫਿਰ ਟੰਗਾਂਗੇ। ਆਪਾਂ ਦੇਖਣਾ ਸੀ ਝੋਨਾ, ਝੋਨਾ ਆਪਣਾ ਗਿਆ ਪਾਣੀ ਨਾਲ ਭਾਰਾ। ਤੇ ਹੁਣ ਆਪਾਂ ਫਲਦਾਰ ਬੂਟੇ ਲਿਆਂਦੇ ਹੈਗੇ, ਆਪਣੇ ਖਾਲ ਦੇ ਨਾਲ ਪਹੀ ਤੇ ਲਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਕਾਹਦੇ ਕਾਹਦੇ ਬੂਟੇ ਆ, ਕਿਵੇਂ ਕਿਵੇਂ ਆ, ਕਿੰਨੇ ਕਿੰਨੇ ਪੈਸਿਆਂ ਦੇ ਆਏ ਆ। ਲਾਏ ਤਾਂ ਇਹਨੂੰ ਹੋ ਗਿਆ ਕਾਫੀ ਸਮਾਂ, ਖਾਲ ਖੂਲ ਭਰ ਕੇ ਉੱਤੋਂ ਦੀ ਚੱਲ ਪਏ, ਸਾਰਾ ਝੋਨਾ ਡੱਟ ਗਿਆ। ਤੇ ਹੁਣ ਆਪਾਂ ਦਿਖਾਉਣੇ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੇ ਕਈ ਦਿਨ ਪਹਿਲਾਂ ਬੇਰੀਆਂ ਲਾਈਆਂ ਸੀ ਹਾਈਬ੍ਰਿਡ ਕਿਸਮ ਦੀਆਂ। ਆ ਹਾਈਬ੍ਰਿਡ ਕਿਸਮ ਦੀ ਬੇਰੀ ਲਾਈ ਸੀ, ਉਹ ਸੀ। ਇੱਥੇ ਆਪਾਂ ਲਾਇਆ ਸੀ ਗੁਲਾਬ, ਇੱਥੇ ਆਪਾਂ ਲਾਇਆ ਤੁਲਸੀ, ਨਿੰਬੂ, ਜਾਮਣ, ਇੱਥੇ ਪਪੀਤਾ, ਆਪਾਂ ਲਾਤਾ ਅੰਜੀਰ।
ਇੱਥੇ ਲਾਤਾ ਆਪਾਂ ਅਮਰੂਦ। ਆਹ ਕਾਹਦਾ ਬੂਟਾ ਬਾਬਾ? ਇਹ ਆ ਸਿਓ ਹਾਈਬ੍ਰਿਡ। ਤੇ ਉਹ
ਉਹ ਆਲੂ ਬੁਖਾਰਾ।
ਆਲੂ ਬੁਖਾਰਾ। ਤੇ ਕੋ ਸਿਰੇ ਤੇ ਪਿਆ। ਉਹ ਕਾਹਦਾ ਸਿਰੇ ਤੇ ਪਿਆ?
ਉਹ ਚੀਕੂਆਂ ਦਾ।
ਲੈ ਫੜ ਫਿਰ ਕਹੀ, ਕਰ ਸ਼ੁਰੂਆਤ। ਇੱਥੇ ਪੱਟ ਟੋਆ ਸਿਉਆਂ ਦਾ। ਤੇ ਇਹ ਤੋਂ ਬਾਅਦ ਆਪਾਂ ਲਾਉਣੇ ਆ ਆਲ੍ਹਣੇ ਪੰਛੀਆਂ ਦੇ, ਜਾਨਵਰਾਂ ਦੇ, ਚਿੜੀਆਂ ਦੇ। ਆਪਾਂ ਲਾਏ ਸੀਗੇ ਇੱਕ ਦਿਨ ਪਹਿਲਾਂ, ਉਹਦੇ 'ਚ ਬਹੁਤ ਵਧੀਆ ਹੌਸਲਾ ਹੋਇਆ, ਦਿਲ ਨੂੰ ਖੁਸ਼ੀ ਵੀ ਹੋਈ ਜਦੋਂ ਆਪਾਂ ਦੋ ਕੁੱਜੇ ਟੰਗ ਕੇ ਖੰਭਿਆਂ ਤੇ, ਤੇ ਉਹਨਾਂ ਵਿੱਚ ਚਿੜੀਆਂ ਰਹਿਣ ਲੱਗ ਗਈਆਂ। ਉਹ ਤੁਹਾਨੂੰ ਸਭ ਤੋਂ ਪਹਿਲਾਂ ਉਹ ਦਿਖਾਵਾਂਗੇ। ਆਪਾਂ ਕੇਰਾਂ ਬੂਟੇ ਲਾ ਦਈਏ। ਇਹ ਪਹੀ ਆਪਣੀ, ਪਹੀ ਦੇ ਨਾਲ ਖਾਲ ਆਉਂਦਾ। ਇਹਦੇ ਪਹਿਲਾਂ ਲਾਈਆਂ ਆਪਾਂ ਜਾਮਣਾਂ। ਇਹ ਸੋਚਿਆ ਵੀ ਹੁਣ ਆਪਾਂ ਧੁਰ ਤਾਈਂ ਸਾਰੀ ਇਹ 2.5 ਕਿੱਲਿਆਂ ਦੀ ਲੰਬਾਈ ਹੈ ਵੀ ਹਰ ਇੱਕ ਫਲਦਾਰ ਬੂਟਾ ਇੱਕ ਇੱਕ ਦੋ ਦੋ ਲਾਈਏ। ਸੇਬ ਦੇ ਬੂਟੇ ਦੀ ਲਿਫਾਫੇ ਦੀ ਕਟਿੰਗ ਕਰਦਾ ਬਾਬਾ। ਤਾਂ ਟਾਹਣੀ ਜੀ ਬਹੁਤ ਲੰਬੀ ਇਹਦੀ, ਹਨਾ?
ਹੋਰ ਛੇਤੀ ਚੱਲੂਗਾ।
ਇਹਦੇ ਨਾਲ ਸਪੋਰਟ ਤਾਂ ਨਹੀਂ ਲਾਉਣੀ ਪੈਂਦੀ?
ਉਹ ਲੋੜ ਨਹੀਂ ਲਾਉਣੀ ਆ, ਲਾ ਵੀ ਦੇਣਾ।
ਠੀਕ ਹੈ।
ਲਾ ਦਾਂਗੇ ਥੋੜੀ।
ਪਿਆਰ ਜੇ ਨਾਲ, ਪਿਆਰ ਜੇ ਨਾਲ, ਖੇਪੜ ਜਾਣ ਵਾਲੇ ਜੀ।
ਨਾ ਨਾ, ਐਂ ਨਹੀਂ ਰਹਿਣ ਦਿੰਦੇ।
ਇਹ ਚੱਕ ਵੀ ਸਿਓ। ਤੇ ਚਿੜੀਆਂ ਆਪਣੀ ਆਹ ਡੇਕ ਬਹੁਤ ਪੁਰਾਣੀ ਹੈ, ਬਹੁਤ ਵੱਡੀ ਹੈ, ਇਹਤੇ ਬਹੁਤ ਰਹਿੰਦੀਆਂ। ਤੇ ਵੈਸੇ ਤਾਂ ਦਰਖਤ ਆਪਣੇ ਕੋਲੇ ਬਹੁਤ ਨਾ, ਉਹ ਆਪਣਾ ਬਾਹਰਲਾ ਘਰ ਪਿਆ ਜਿਹੜਾ ਖੇਤਾਂ 'ਚ ਪਾਇਆ ਹੋਇਆ ਸੀਗਾ, ਇੱਥੇ ਰਿਹਾਇਸ਼ ਨਹੀਂ, ਇਹਦੇ ਚਾਰ ਚੁਫੇਰੇ ਬਹੁਤ ਦਰਖਤ ਨਾ। ਤੇ ਉਹ ਜਿਹੜੇ ਬਾਹਲਾ ਸੋਹਣਾ ਆਲ੍ਹਣਾ ਪਾਉਂਦੇ ਹੁੰਦੇ ਆ ਬੰਬੀਹੇ, ਕੀ? ਬੀਜੇ? ਹਾਂ, ਬੀਜੇ।
ਬੀਜੜੇ।
ਬੀਜੜੇ, ਉਹਨਾਂ ਦੇ ਬਹੁਤ ਜ਼ਿਆਦਾ ਆਲ੍ਹਣੇ ਹੈਗੇ।
ਬੀਜੜੇ ਆ ਪੂਰੇ।
ਹਾਂ।
ਉਹ ਵੀ ਤੁਹਾਨੂੰ ਮੌਕਾ ਮਿਲਿਆ ਵਿਖਾਵਾਂਗੇ।
ਹਾਂ। ਇੱਕ ਆਪਣੇ ਖੇਤਾਂ 'ਚ ਆਉਂਦੇ ਆ ਸੂਰ। ਰਾਤ ਉਹ ਸਿਰੇ ਤੇ ਉਹ ਉੱਥੇ ਵੱਟ ਸਾਰੀ ਢਾਹ ਕੇ ਆਲੂ ਭਾਲਦੇ ਸੀ ਉਹ 'ਚੋਂ। ਤੇ ਮਿੱਤਰੋ, ਆਪਾਂ ਬੂਟੇ ਲਾਤੇ ਸਾਰੇ, ਅੰਜੀਰ, ਅਮਰੂਦ, ਸੇਬ, ਚੀਕੂ। ਤੇ ਉਹ ਬੈਠਾ ਸਾਡਾ ਮਾਲੀ, ਬਾਗਬਾਨ ਬਗੀਚੇ ਦਾ, ਇਹ ਕਰਦਾ ਤਿਆਰ ਬੂਟਿਆਂ ਨੂੰ।
ਹਰੇਕ ਫਲ ਦਾ ਬੂਟਾ ਲਾਉਣਾ ਆਪਾਂ ਇਸ ਤੇ। ਹਾਂ। ਤੇ ਕਿਸੇ ਮੌਸਮ ਦੇ ਵਿੱਚ ਆ ਜਾਓ ਤੁਸੀਂ, ਤੁਹਾਨੂੰ ਇੱਕ ਅੱਧਾ ਫਲ ਤਿਆਰ ਮਿਲੂਗਾ।
ਹਾਂ।
ਜਦੋਂ ਮਰਜ਼ੀ ਆਓ।
ਬੈਠਾ ਤੇ ਬੀਜਾ ਉੱਡ ਗਿਆ।
ਆ ਬਹਿ ਗਿਆ ਇੱਧਰ।
ਆ ਬਹਿ ਗਿਆ ਕਿ।
ਹੋ ਜਾਂਦਾ ਉੱਡਿਆ। ਚਿੜੀ ਵੇਖ ਕਿੰਨੀ ਸੋਹਣੀ ਹੈ।
ਇਹ ਆਪਾਂ ਤੁਹਾਨੂੰ ਜਿਹੜੇ ਕੁੱਜਾ ਲਾਇਆ ਸੀਗਾ, ਉਹ ਵੀ ਦਿਖਾਉਣੇ ਆ ਜਾ ਕੇ, ਕਿ ਜਿੱਥੋਂ ਦਿਲ ਨੂੰ ਸਕੂਨ ਮਿਲਿਆ ਹੈਗਾ। ਅਸੀਂ ਤਾਂ ਵੈਸੇ ਹੀ ਵਿਹਲੇ ਪਏ ਸੀ, ਰੰਗ ਮਾਰ ਕੇ ਟੰਗ ਤੇ। ਜਦੋਂ ਮੈਂ ਦੂਜੇ ਦਿਨ ਆ ਕੇ ਦੇਖਿਆ, ਇਹ ਆਪਣਾ ਖੇਤ ਹੈ ਘਰ, ਇਹਨੂੰ ਆਪਾਂ ਛੱਡ ਗਏ ਸੀ ਪਿੰਡ ਰਿਹਾਇਸ਼ ਕਰ ਲਈ। ਤੇ ਇਹਦੇ 'ਚ ਚਿੜੀਆਂ ਬੈਠੀਆਂ ਦੇਖੀਆਂ, ਇੱਕ ਨਿਕਲ ਜੇ, ਇੱਕ ਉੱਡ ਜੇ, ਕਾਹਾ ਆਪਦਾ ਘਾਹ ਫੂਸ ਲਿਆ ਕੇ ਜਮ੍ਹਾਂ ਕਰੀ, ਬਹੁਤ ਦਿਲ ਨੂੰ ਸਕੂਨ ਮਿਲਿਆ। ਫਿਰ ਮੈਂ ਸੋਚਿਆ 40 ਰੁਪਏ ਕੁੱਜਾ ਅਸੀਂ ਪਰਜਾਪਤਾ ਤੋਂ, ਘੁਮਿਆਰਾਂ ਤੋਂ ਲੈ ਕੇ ਆਏ ਹੈਗੇ ਸਪੈਸ਼ਲ, ਇਹ ਆਲ੍ਹਣੇ ਬਣਾ ਕੇ ਲਾਉਣ ਨੂੰ। ਤੇ ਅਸੀਂ ਤੁਹਾਨੂੰ ਦਿਖਾਉਣੇ ਆ, ਰੰਗ ਮਾਰਿਆ ਪਿਆ, ਮੂਹਰੇ ਕੱਢ ਰੱਖੇ ਆ, ਅੱਜ ਲਾਉਣੇ ਆ। ਵੈਸੇ ਤਾਂ ਆਪਾਂ ਨੂੰ ਦਿਨ ਛਿਪ ਗਿਆ, ਪਹਿਲਾਂ ਪਾਣੀ ਦੇਖਣ ਵਾਗੇ ਤੇ ਬਾਬੇ ਦੇ ਵਾਗੇ। ਚਲੋ ਦੇਖਦੇ ਆ, ਇੱਕ ਦੋ ਜੇ ਟੰਗੇ ਗਏ ਤਾਂ ਟੰਗਾਂਗੇ, ਬਾਕੀ ਕੱਲ੍ਹ ਨੂੰ ਸਹੀ। ਚਲੋ, ਆਹ ਅਸੀਂ ਕੱਲ੍ਹ ਹੀ ਪਰਸੋਂ ਟੰਗਿਆ ਸੀ ਤੇ ਬਿਨਾਂ ਘਰ ਤੋਂ ਹੀ ਵਿਚਾਰੀਆਂ ਬੈਠੀਆਂ ਸੀ ਜਿਹੜੀਆਂ, ਉਹਦੀਆਂ ਆ ਗਈਆਂ। ਤੇ ਆਪਣਾ ਵਿਹਲਾ ਘਰ ਪਿਆ ਜਿਹੜਾ ਖੇਤ ਦੇ ਵਿੱਚ, ਇੱਥੇ ਵੀ ਆਪਾਂ ਡੱਬੇ ਲਮਕਾ ਤੇ, ਤੇ ਇਹਨਾਂ 'ਚ ਵੀ ਇੱਕ ਚਿੜੀ ਨੇ ਆ ਕੇ ਵਸੋਂ ਕਰ ਲਈ। ਬਾਕੀ ਤੁਹਾਨੂੰ ਪਤਾ ਹੀ ਹੈ, ਕੁੱਜੇ ਆ ਪਿਆ ਰੰਗ ਕਰੇ ਤੇ ਮਿਸਤਰੀ ਆਪਣਾ ਕੁੱਜਿਆਂ ਦੇ ਗਲਾਂ ਤੇ ਤਾਰਾਂ ਦੇ ਲਪੇਟੇ ਮਾਰ ਰਿਹਾ। ਤੇ ਚਲੋ ਹੁਣ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ, ਅੱਜ ਤਾਂ ਇੱਕ ਦੋ ਲਾਉਣੇ ਆ, ਜੇ ਲੱਗੇ ਤਾਂ, ਨਹੀਂ ਹਨੇਰਾ ਬਹੁਤ ਹੋ ਗਿਆ।